ਖੜਾਉਣਾ ਪੈਂਦਾ ਜਦੋਂ ਲੈ ਲਈ।
ਮੈਂ ਜਦ ਮਾਲ ਆਇਆ ਜੇ ਮੈਂ ਲੱਖ ਮੰਗੀ ਜਾਂਦਾ।
ਕਹੇ ਐ ਮਾਨਤਾ ਖੜਾਉਣਾ ਪੈਂਦਾ ਜਦੋਂ ਲੈ ਲਈ।
ਕੀ ਹੈ? ਇੱਕ ਮਿੰਟ, ਚੱਲ ਤੂੰ ਤੁਹਾਡੀ ਮਰਜ਼ੀ ਹੈ ਬੱਚਾ ਕਰਨਾ ਜਾਂ
ਉਹ ਤਾਂ ਠੀਕ ਹੈ, ਕਿਹੜਾ ਕੋਈ ਧੱਕਾ ਹੈ।
ਆਹਾ ਆ ਰਹਾ ਕਹਾ ਰਹਾ ਬੋਲ।
ਹੈ
ਗਿਆ ਇਕੱਠਾ 5000 ਪਾਉਣਾ ਬਹੁਤ ਔਖਾ ਹੋ ਜਾਂਦਾ। 5000 ਇਕੱਠਾ ਪਾਉਣਾ ਬਾਈ ਬਹੁਤ ਔਖਾ ਹੋ ਜਾਂਦਾ।
ਪਸ਼ੂ ਆਪੀ ਪਵਾਉਣੀ ਪੈਂਦੇ ਆ।
ਹਾਂ, ਜਿਹੜਾ ਪਸ਼ੂ ਉਹਦਾ ਪਾਉਣਾ ਹੈ।
ਪਸ਼ੂ ਦਾ ਜਿਹੜਾ ਪਸ਼ੂ ਆਪੀ ਪੈਸੇ ਪਵਾਉਣਾ।
ਇਹਦਾ 45।
ਇੱਕ ਤਾਂ ਨਾ ਜਮਾਂਦੂ ਇੱਕ ਤਾਂ ਨਾ
ਰੱਸਾ ਹੀ ਬਦਲ ਬੱਕਰੀ
ਹੈ ਗੱਲ ਕਰਕੇ
ਬੰਦ ਤੇ ਵਧੀਆ। ਚੱਲ ਜ਼ਿਆਦਾ ਬੱਕਰਾ ਕਿਹੜਾ ਕਰਨੀ? ਚੱਲ ਜਿਹੜਾ ਜੀ ਬਸ ਕੋਈ ਨਹੀਂ
ਬੱਚਾ ਦੇਖ ਪਾਠਾ
ਹੈ।
ਥਾਣਾ ਇੱਕ ਆਵਾਜ਼ ਖੜ ਜਾ ਆਸੋਂ ਜੀ।
ਜਵਾਂਦੂ ਹੀ ਹੈ।
ਫਿਰ ਤਾਂ ਮਨ ਜਿਹਾ ਖੜ ਗਿਆ ਯਾਰ, ਖੜ ਗਿਆ ਮਨ ਜਿਹਾ। ਮਿੱਠੂ ਨੇ ਦਵਾਈ ਹੈ, ਫਿਰ ਤਾਂ ਮਨ ਜਿਹਾ ਖੜ ਗਿਆ।
ਕਿਵੇਂ
ਉਹ ਬਾਈ ਕਹਿੰਦਾ 45,000 ਮੰਗਦੇ ਨੇ ਇੱਕ ਦਾ ਤੇ ਦੋ ਦਾ ਕਹਿੰਦਾ ਇੱਕ ਦਾ।
ਮਾਨਤਾ ਖੜਾਉਣਾ ਪੈਂਦਾ ਜਦੋਂ ਲੈ ਲਈ।
ਉਹ ਯਾਰ ਮੈਂ ਜਦ ਮਾਲ ਆਇਆ ਜੇ ਮੈਂ ਲੱਖ ਮੰਗੀ ਜਾਂਦਾ।
ਕਹੇ ਐ ਮਾਨਤਾ ਖੜਾਉਣਾ ਪੈਂਦਾ ਜਦੋਂ ਲੈ ਲਈ।
ਹੈ ਤੇਰੀ
ਬਾਬਾ ਜੀ ਕਿੰਨੇ ਚੀਜ਼ ਜਾਇਜ਼ ਕਿੰਨੇ ਪੈਸੇ ਨੇ
ਦੱਸ ਦੇ ਦਵਾ ਯਾਰ।
ਲਵਾ ਓਏ। ਤੂੰ 20,000 ਲਾ ਦੇ ਤੈਨੂੰ ਫਿਰ ਕਿੱਧਰ ਬਾਬਾ ਠੀਕ ਆ, ਫਿਰ ਤੇਰੇ ਕੇ ਮਾਰ ਪੈਂਦੇ ਨੇ।
25,000 ਦੇਣਾ, 20,000 ਦੇਣਾ।
ਕਹ ਬਾਬਾ
ਬਹੁਤ ਫਰਕ ਆ।
ਨਹੀਂ,
ਕੀ ਤੁਸੀਂ ਵੀ ਦੱਸੋ, ਇਹਨਾਂ ਨੇ ਵੀ ਵੇਚਣਾ ਕਹਾ ਨਾ, ਤੁਸੀਂ ਹਿਸਾਬ ਦੇ ਨਾਲ ਦੱਸ ਦਿਓ, ਤੁਸੀਂ ਵੀ ਤੁਹਾਨੂੰ ਵੀ ਬਣ ਜੇ, ਇਹਨਾਂ ਨੂੰ ਵੀ ਗਰੀਬਾਂ ਨੂੰ ਬਣ ਜੇ ਕੁਛ ਨਾ ਕੁਛ।
ਇਹਨਾਂ ਵੀ ਕਹਾ ਤੋਂ ਪੈਸੇ ਕਮਾਉਣੇ ਵਿਚਾਰਿਆਂ ਨੇ।
ਮੰਗੇ ਨਾਲ ਚੀਜ਼ ਨਹੀਂ ਵਿਕਦੀ, ਮਾਲ ਦਾ ਮੁੱਲ ਕਰੇ ਪਸ਼ੂ ਜਦੋਂ ਵਿਕ ਜਾਂਦਾ।
ਇਹਦਾ ਪਚਕਾਰੀ ਇੱਕ ਡੇਢ ਦੇ ਪੰਪ ਵਾਂਗੂ ਮਾਰਦਾ ਪਚਕਾਰੀ। ਦੇਖ ਬਿੱਟੂ, ਦੇਖ ਦੇਖ ਪ੍ਰੈਸ਼ਰ ਵੱਜਦਾ, ਦੇਖ ਤੂੰ
ਆ ਫੜਾਓ
ਪਿਚਕਾਰੀ ਤਾਂ ਉਹਦਾ ਕੰਮ ਹੀ ਆ, ਜਦੋਂ ਪਿਚਕਾਰੀ ਤਾਂ ਮਾਰਨੀ ਹੈ।
ਸਰਬਟੇਸ਼ਨ ਪੱਪੂ ਵਾਲੀ ਸਰਬਟੇਸ਼ਨ ਵਾਂਗੂ ਮਾਰਦਾ ਪਚਕਾਰੀ ਦੇਖ।
ਉਹ ਖਰਚਾ ਆ ਭੈਣ ਉਹ ਬੁੜੀ ਦਾ ਪਤਾ ਨੀ ਖਾਂਦਾ ਕੀ ਹੈ। ਲਓ ਜੀ
ਦਿਓ ਯਾਰ।
ਸਾਰੀ ਸਿੱਧੀ
ਹਾਂ ਜੀ।
26,000 ਬੱਕਰਾ ਪਾ ਦਸਾਂ ਗੱਲ ਕੀ ਹੈ?
ਠੀਕ ਹੈ ਯਾਰ।
ਇੱਕ ਮਿੰਟ, ਚੱਲ ਤੂੰ ਤੁਹਾਡੀ ਮਰਜ਼ੀ ਹੈ ਬੱਚਾ ਕਰਨਾ ਜਾਂਦੇ ਆ ਵੀ ਇਹਨਾਂ ਦੇ ਵੀ ਗਾਹਾਂ ਕਿੱਥੋਂ ਕਿਹੜੀ ਸੜਕ ਸੀਗਾ ਤੁੰਗਲ ਹੀ ਜਾਣਗੇ ਤੇਰੇ ਜਦੋਂ ਤੇਰੇ ਰੁਪਈਏ ਆ ਗਏ
ਉਹ ਤਾਂ ਠੀਕ ਹੈ, ਕਿਹੜਾ ਕੋਈ ਧੱਕਾ ਹੈ। ਉਹ ਤਾਂ ਠੀਕ ਹੈ। ਲੈ ਕੇ ਤਾਂ ਆਪਾਂ ਵੀ ਤੈਨੂੰ ਪਤਾ ਘੜੀਸਾ ਘੜਾਸੀ ਕਰਕੇ ਉਰੇ ਇੱਕ ਆਪਾਂ ਲੈ ਕੇ ਆਏ ਹਾਂ।
ਨਹੀਂ, ਜਾਂ ਤੂੰ ਦਾ ਵੱਟ ਕੇ ਰੁਪਈਏ ਤੇਰੇ ਲਵੇ ਨੇ ਗਾਹਾਂ ਭਈ ਆਉਂਦੇ ਨੇ ਗਾਹਾਂ ਰਿਸਕ ਹੈ, ਕਰਮਾਂ ਦੀ ਗੱਲ ਹੈ।
ਕਰਮ
ਇਹ ਤਾਂ ਹੈ ਬਈ, ਹੈ ਤਾਂ ਰਿਸਕ ਆ।
ਇੱਕ ਗੱਲ ਅਸੀਂ ਘੱਟ ਦਿੰਦਾ ਨਹੀਂ ਯਾਰ, ਮੈਂ ਜੂੜੀ ਵੱਟ
ਇੱਕ ਹੀ ਗੱਲ ਦੱਸ ਯਾਰ, ਜੋ ਹੀ ਨਾ ਕਰ, ਇਹਨਾਂ ਨੇ ਵੀ ਉਹ ਕਰਨਾ ਬਸ ਬਾਹਲਾ ਉਹ ਨਾ ਕਰੀ ਵੀ ਇੱਕੋ ਹੀ ਲਾਸਟ ਕਹਿ ਦੇ ਵੀ ਮੈਂ ਇਦੂ ਘੱਟ ਦਿੰਦਾ ਨਹੀਂ, 1 ਰੁਪਿਆ ਨਾ ਘੱਟ ਦੇ ਕਿੰਨਾ।
55,000 ਦਾ ਲਾਉਂਗਾ, 55।
ਫੇਰ ਬੇਜਾ ਫਰਕ ਪੈ ਦੇਖ ਲੈ।
ਫਰਕ ਹੀ ਵਾਲਾ।
ਫਿਰ ਹੀ ਬੱਚੇ ਨੂੰ ਕਿਹੜਾ ਕਿਹੜਾ ਲੈਣਾ?
ਹਾਂ ਓਏ, ਇੱਧਰ ਨੂੰ ਆ ਗਰਾਊਂਡ ਨੂੰ। ਦੇਖ ਕਿਹੜਾ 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 ਦੇਖਣਾ।
ਇੱਕ ਲੈਣਾ।
ਖੜ੍ਹ ਤਾ ਜਾ, ਇਹਨੂੰ ਦੇਖਣ ਦੇ। ਹਾਂ, ਆਹਾ ਆ ਰਹਾ ਕਹਾ ਆ ਰਹਾ। ਬੋਲ ਬੋਲ, ਗੱਲ ਕਰ ਕਰਾਂ। ਆਹਾ ਰਹਾ। ਹਾਂ ਬਾਈ, ਬਸ ਇਹਨਾਂ
ਹਾਂ ਜੀ, ਜੈ ਦੱਸੀ ਬਾਈ, ਸੌਦਾ ਬਣ ਜੀ ਯਾਰ।
15 15,000 ਆ ਬਾਈ।
ਜੋੜੀ ਦਾ 30,000 ਹੈ। ਰਾਜੂ ਨਹੀਂ ਥੋੜਾ ਵੇਚਾਂਗਾ। ਚਲੋ ਆਜੋ। ਚੱਕ ਦੇ ਖਾਵੇਂ ਹੁਣ।
ਪਤਾ ਵੇੜਦੀ ਮਾਰਿਆ ਤੇਰੇ ਨਾਲ।
ਚੱਕਾ
ਆ ਮੇਮਣਾ ਲਿਆ ਓਏ।
ਫੜਾ ਦੇ, ਫੜਾ ਦੇ। ਇੱਧਰ ਗਾਹਾਂ ਨਹੀਂ ਪੈਸੇ ਦਿੰਦੇ ਹੈਗੇ ਅਸੀਂ।
ਓਏ ਮਿੱਠੂ ਯਾਰ, ਤੂੰ ਤਾਂ
ਮਹਾ ਪਰਾ ਨਾ ਨਾ ਪਰਾ ਤੇ ਪਰਾ ਤੂੰ ਇਹਨੂੰ ਇੱਧਰ ਗਾਹਾਂ ਤੈਨੂੰ ਪੈਸੇ ਪਾਉਣੇ ਨਹੀਂ।
ਉਹ ਫੜ ਲੈ ਯਾਰ। ਤੇ ਆ ਲਓ ਬਾਈ ਜੀ।
ਪਰ ਰੱਖ।
ਖੁਸ਼ ਹੈ?
ਚੱਲ ਜਦੋਂ ਤੂੰ ਕਹੀ ਜਾਂਦਾ ਫਿਰ ਮਿੱਠੂ।
ਖੁਸ਼ੀ ਆ ਯਾਰ, ਹੁਣ ਕੀ ਹੈ ਆਪਾਂ।
ਚੱਲ ਬਾਈ, ਚੱਕ ਮੇਮਣਾ ਓਏ। ਚੱਲ ਬਾਬਾ ਲਿਖਿਆ।
ਜਵਾਬ ਵੀ ਫਿਰ ਆਉਂਦੇ ਆਉਂ ਮਿੰਗਣਾ ਭੁੱਲੀ ਜਾ, ਫਿਰ ਉਹਦਾ ਕੀ ਫਾਇਦਾ?
ਕੋਈ ਨਾ, ਲਿਖਾ ਦੇ।
ਖਾ ਲੈ, ਪੱਤੇ ਖਾ ਲੈਂਦੇ।
ਖਾ ਲੈਣ ਦੇ, ਕੋਈ ਨਾ, ਫੇਰ ਲੈ ਕੇ ਜਾਣੇ ਲੈਣ ਤੇਰਾ। ਹਾਂਜੀ, 6000 ਦਾ ਲਿਆ ਲੈਣ ਤੇਰਾ। ਆਪਾਂ ਪਕਾਈ ਨਹੀਂ ਕਰਦੇ ਹੁੰਦੇ।
6000 ਦਾ ਹੋ ਗਿਆ ਜੀ।